ardaas ਦੀ ਸਿੱਖ ਜਗਤ ਦੇ ਵਿੱਚ ਬੜੀ ਵੱਡੀ ਮਹਾਨਤਾ ਹੈ। ardaas ਬਾਰੇ ਕੁਝ ਸ਼ਬਦ ਆਪ ਜੀ ਨਾਲ ਸਾਂਝੇ ਕਰਨ ਲੱਗਾ। ਅੱਸੂ ਦਾ ਮਹੀਨਾ ਤੇ ਵੇਲਾ ਹੈ ਸਵੇਰ ਦਾ, ਕੋਈ ਪੜ੍ਹੇ ਬਾਣੀ ਕੋਈ ਮਾਲਾ ਪਿਆ ਫੇਰਦਾ। ਰਾਗੀ ਸਿੰਘ ਰਾਗਾਂ ਦੀਆਂ ਹੇਕਾਂ ਪਏ ਲਾਉਂਦੇ ਆ, ਗੁਰੂ ਦੇ ਪਿਆਰੇ gurbani ਪਏ ਗਾਉਂਦੇ ਆ। ਸੁਬ੍ਹਾ ਦਾ ਦੀਵਾਨ ਆ ਤੇ ਭੋਗ ਹਾਲੇ ਪਾਇਆ ਨੀ, ਭਾਈ ਹੋਰਾਂ ਹਾਲੇ ਪ੍ਰਸਾਦ ਵਰਤਾਇਆ ਨੀ। ਬੱਚੇ ਪਏ ਉਡੀਕਦੇ ਆ ਭੋਗ ਕਦੋਂ ਪਊਗਾ, ਬਾਬਾ ਸਾਨੂੰ ਕੜਾਹ ਪ੍ਰਸ਼ਾਦ ਕਦੋਂ ਦਊਗਾ। ਇੰਨੇ ਨੂੰ ਪੰਡਾਲ ਵਿੱਚ ਬੰਦਾ ਇੱਕ ਆਇਆ ਹੈ, ਛੇ ਸੱਤ ਬੰਦੇ ਨਾਲ ਆਪਣੇ ਲਿਆਇਆ ਹੈ। ਨਵੇਂ ਨਵੇਂ ਲੀੜੇ ਉਹਦੇ ਸਾਥੀਆਂ ਨੇ ਪਾਏ ਆ, ਗੁਰੂ ਦਰਬਾਰ 'ਚ ਸੁਗਾਤਾਂ ਲੈ ਕੇ ਆਏ ਆ। ਟੌਰ ਉਹਦਾ ਦੱਸਦਾ ਵੀ ਬੰਦਾ ਕੋਈ ਖਾਸ ਆ, ਉਹਦੀ ਤੋਤੇ ਰੰਗੀ ਪੱਗ ਅਤੇ ਰੇਸ਼ਮੀ ਲਿਬਾਸ ਆ। ਗਲ ਉਹਦੇ ਕੈਂਠਾ ਝਲਕਾਰੇ ਪਏ ਪੈਂਦੇ ਆ, ਪਿੰਡਾਂ ਵਿੱਚ ਲੋਕ ਉਹਨੂੰ ਲਾਲ ਸਿੰਘ ਕਹਿੰਦੇ ਆ। ਲਾਲ ਸਿੰਘ ਸਿੱਧਾ ਦਰਬਾਰ ਵਿੱਚ ਆਇਆ ਏ, ਸਿਰ ਉੱਤੇ ਪੰਡ ਇੱਕ ਚੁੱਕ ਕੇ ਲਿਆਇਆ ਹੈ। ਵੇਖ ਉਹਦੀ ਪੰਡ ਨੂੰ ਹੈਰਾਨ ਹਰ ਜੀ ਏ, ਇਹਦੀ ਖੇਸ ਵਿੱਚ ਬੰਨ੍ਹੀ ਹੋਈ ਪੰਡ ਵਿੱਚ ਕੀ ਏ? ਕਿਸੇ ਵੀ ਨਹੀਂ ਬੁੱਝਿਆ, ਅਜੀਬ ਇਹ ਸਵਾਲ ਹੈ, ਲਾਲ ਸਿੰਘ ਖੇਸ 'ਚ ਲਪੇਟੀ ਹੋਈ ਢਾਲ ਹੈ। ਗਲ ਵਿੱਚ ਪੱਲਾ ਪਾ ਕੇ ਲਾਲ ਸਿੰਘ ਆਖਿਆ, ਜੱਗ ਦਿਆ ਵਾਲੀਆ ਤੇ ਦੁਖੀਆਂ ਦੇ ਰਾਖਿਆ, ਬੜੀ ਦੂਰੋਂ ਚੱਲ ਕੇ ਅਨੰਦਪੁਰ ਆਇਆ ਹਾਂ ਤੇ ਆਪ ਲਈ ਸੁਗਾਤ ਇੱਕ ਢਾਲ ਮੈਂ ਲਿਆਇਆ ਹਾਂ। ਦਾਤਾ ਕਰਾਂ ਕੀ ਬਿਆਨ ਪਕਿਆਈ ਇਸ ਢਾਲ ਦੀ, ਕਿਸੇ ਨਾ ਬਣਾਈ ਅਜੇ ਢਾਲ ਇਹਦੇ ਨਾਲ ਦੀ। ਇਹਦੇ ਵਿੱਚ ਛੇਕ ਭਲਾ ਗੋਲੀਆਂ ਕੀ ਪਾਉਣੇ ਆ, ਤੀਰ ਤਲਵਾਰ ਇਹਦੇ ਸਾਹਮਣੇ ਖਿਡੌਣੇ ਆ। ਆਪ ਦਿਆਂ ਸਿੱਖਾਂ ਕੋਲ ਜਿੰਨੇ ਹਥਿਆਰ ਨੇ, ਮੇਰੀ ਢਾਲ ਸਾਹਮਣੇ ਇਹ ਸਾਰੇ ਹੀ ਬੇਕਾਰ ਨੇ। ਇੰਨੀ ਆ ਮੁਲਾਇਮ ਉੱਤੇ ਮੱਖੀ ਵੀ ਨਾ ਬਹਿੰਦੀ ਐ, ਗੋਲੀ ਜਦੋਂ ਵੱਜਦੀ ਉਹ ਜਾ ਕੇ ਪੈਂਦੀ ਐ। ਲਾਲ ਸਿੰਘ ਦੀਵਾਨ ਵਿੱਚ ਛਾਤੀ ਐਵੇਂ ਤਾਣ ਕੇ, ਮਾਣ ਮੱਤਾ ਬੋਲੀ ਗਿਆ ਹੰਕਾਰ ਵਿੱਚ ਆਣ ਕੇ। ਗੱਲਾਂ ਰਹੇ ਸੁਣਦੇ ਦਾਤਾਰ ਨੀਵੀਂ ਪਾ ਕੇ, ਕਹਿਣ ਲੱਗੇ ਭਾਈ ਸਿੱਖਾ ਗੱਲ ਤੇਰੀ ਠੀਕ ਆ, ਤੂੰ ਜੋ ਵੀ ਆਖਦਾ ਪੱਥਰ ਤੇ ਲੀਕ ਆ। ਮੰਨਦੇ ਆਂ ਲਾਲ ਸਿੰਘਾ ਗੱਲ ਤੇਰੀ ਸੱਚੀ ਆ, ਅਸੀਂ ਕਦੋਂ ਆਖਦੇ ਆਂ ਢਾਲ ਤੇਰੀ ਕੱਚੀ ਆ। ਪਰ ਚੰਨਾ ਪਹਿਲੋਂ ਹਰ ਹਥਿਆਰ ਅਜਮਾਈਦਾ ਤੇ ਫੇਰ ਉਹਨੂੰ ਜੰਗ ਦੇ ਮੈਦਾਨ 'ਚ ਲਿਜਾਈਦਾ। ਕੱਲ੍ਹ ਨੂੰ ਇੱਕ ਚੰਗੀ ਜਿਹੀ ਬੰਦੂਕ ਮੰਗਵਾਵਾਂਗੇ, ਫੇਰ ਤੇਰੀ ਲਾਲ ਸਿੰਘਾ ਢਾਲ ਅਜਮਾਵਾਂਗੇ। ਸਾਡੀ ਵੀ ਬੰਦੂਕ ਦੀ ਨਾ ਗੋਲੀ ਕਿਸੇ ਡੱਕੀ ਆ, ਦੇਖ ਲਾਂਗੇ ਢਾਲ ਤੇਰੀ ਕੱਚੀ ਆ ਜਾਂ ਪੱਕੀ ਆ।
ਗੱਲ ਸੁਣ ਲਾਲ ਸਿੰਘ ਸੋਚਾਂ ਵਿੱਚ ਪੈ ਗਿਆ, ਚੜ੍ਹਿਆ ਗਰੂਰ ਦਾ ਸਰੂਰ ਸਾਰਾ ਲਹਿ ਗਿਆ। ਸੋਚੇ ਮਨਾ ਮੂਰਖਾ ਤੂੰ ਚੰਦ ਕੀ ਚੜ੍ਹਾ ਲਿਆ, ਹੋ ਕੇ ਟਟਹਿਣਾ ਮੱਥਾ ਸੂਰਜ ਨਾਲ ਲਾ ਲਿਆ। ਉਹਦੀ ਗੋਲੀ ਚਾਹਵੇ ਛਾਤੀ ਬਿੰਨ ਦੇ ਪਤਾਲ ਦੀ, ਉਹਦੇ ਅੱਗੇ ਕੀ ਏ ਔਕਾਤ ਤੇਰੀ ਢਾਲ ਦੀ। ਸੋਚਾਂ ਵਿੱਚ ਦਿਲ ਉਹਦਾ ਜਾਂਦਾ ਸੀ ਦੱਬਦਾ, ਭਲਾ ਕਿਆ ਮੁਕਾਬਲਾ ਏ ਬੰਦੇ ਅਤੇ ਰੱਬ ਦਾ। ਏਦਾਂ ਜਦੋਂ ਮਾਨ ਦਾ ਮੁਨਾਰਾ ਉਹਦਾ ਢਹਿ ਗਿਆ, ਲੰਘ ਗਈ ਦੁਪਹਿਰ ਅਤੇ ਦਿਨ ਢਾਲੇ ਪੈ ਗਿਆ। ਸਾਮੀਂ ਉਹਨੇ ਪਿਆਰ ਨਾਲ ਪੜ੍ਹੀ ਰਹਿਰਾਸ ਹੈ, ਗਲ ਵਿੱਚ ਪੱਲਾ ਪਾ ਕੇ ਕੀਤੀ ardaas ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਖਲੋ ਕੇ, ਦਿਲ ਤੋਂ ਹੰਕਾਰ ਵਾਲੀ ਮੈਲ ਸਾਰੀ ਧੋ ਕੇ। ਕਹਿਣ ਲੱਗਾ, ਦਾਤਾ ਸਾਰੇ ਜੱਗ ਦਿਆ ਵਾਲੀਆ, ਤੇਰਾ ਲਾਲ ਸਿੰਘ ਤੇਰੇ ਦਰ ਦਾ ਸਵਾਲੀਆ। ਸੇਵਕਾਂ ਤੇ ਰੱਖਦਾ ਤੂੰ ਰਹਿਮਤਾਂ ਦੀ ਛਾਂ ਹੈ, ਮਾਣ ਤੂੰ ਨਿਮਾਣਿਆਂ ਦਾ ਨਥਾਣਿਆਂ ਦੀ ਥਾਂ ਹੈ। ਬਣੇ ਜੋ ਨਿਮਾਣਾ ਉਹਦਾ ਦਿਲ ਨਹੀਂਓ ਤੋੜਦਾ, ਦਰ ਉੱਤੇ ਆਇਆਂ ਤਾਈਂ ਖਾਲੀ ਨਹੀਂਓ ਮੋੜਦਾ। ਤੇਰੇ ਅੱਗੇ ਬੇਨਤੀ ਹੈ ਦਾਤਾਰ ਤੇਰੇ ਸਿੱਖ ਦੀ, ਕੱਲ੍ਹ ਨੂੰ ਹੋਵੇ ਨਾ ਪਰਖ ਵੇਲੇ ਹਾਰ ਤੇਰੇ ਸਿੱਖ ਦੀ। ਕਰੀ ਜਾਵੇ ਪਾਠ ਨਾਲੇ ਦਿਲ ਡਰੀ ਜਾਂਦਾ ਸੀ, ਮੰਜੇ ਉੱਤੇ ਪਿਆ ਹੀ ਅਰਦਾਸਾਂ ਕਰੀ ਜਾਂਦਾ ਸੀ। ਇੱਦਾਂ ਲਾਲ ਸਿੰਘ ਨੇ ਬਿਤਾਇਆ ਸਮਾਂ ਰਾਤ ਦਾ, ਤੇ ਗੁਰਾਂ ਨੇ ਸਜਾਇਆ ਹੈ ਦੀਵਾਨ ਪ੍ਰਭਾਤ ਦਾ। ਲਾਲ ਸਿੰਘ ਚੱਲ ਕੇ ਦੀਵਾਨ ਵਿੱਚ ਆਇਆ ਹੈ ਤੇ ਨਾਲ ਆਪਣੇ ਉਹ ਢਾਲ ਵੀ ਲਿਆਇਆ ਹੈ। ਇਹ ਰੰਗ ਜੋ ਹੰਕਾਰ ਦਾ ਸੀ ਉਹਦੇ ਦਿਲ ਉੱਤੋਂ ਲਹਿ ਗਿਆ, ਆਣ ਕੇ ਦੀਵਾਨ ਵਿੱਚ ਢਾਲ ਸਣੇ ਬਹਿ ਗਿਆ। ਫਿਰ ਮਾਣਿਆ ਆਨੰਦ ਸੀ ਉਸ ਇਲਾਹੀ ਦਰਬਾਰ ਦਾ, ਭੋਗ ਪਾਇਆ ਗਿਆ ਜਦੋਂ ਆਸਾ ਜੀ ਦੀ ਵਾਰ ਦਾ। ਐਨੇ ਨੂੰ ਦਾਤਾਰ ਦੀ ਆਵਾਜ਼ ਇੱਦਾਂ ਆਈ ਏ, ਲਿਆ ਲਾਲ ਸਿੰਘਾ ਤੇਰੀ ਢਾਲ ਅਜਮਾਈਏ। ਸੋਚਦੇ ਸੀ ਕਈ ਲਾਲ ਸਿੰਘ ਵੀ ਸਦਾਈ ਆ, ਕਰਨਾ ਹੰਕਾਰ ਭਲਾ ਕਿੱਥੋਂ ਦੀ ਦਨਾਈ ਆ। ਅੱਜ ਪਤਾ ਲੱਗੂ ਇਹਦੀ ਧੌਣ ਜਦੋਂ ਭੱਜੂਗੀ, ਤੇ ਕੰਨਾਂ ਮੁੱਢ ਗੋਲੀ ਜਦੋਂ ਠਾਹ ਦੇ ਕੇ ਵੱਜੂਗੀ। ਮਾਣ ਵਿੱਚ ਮਣਕਾ ਭਨਾਊ ਜਦੋਂ ਧੌਣ ਦਾ, ਆਊਗਾ ਸਵਾਦ ਮੱਥਾ ਗੁਰਾਂ ਨਾਲ ਲਾਉਣ ਦਾ। ਫੇਰ ਅਚਨਚੇਤ ਸਾਰੇ ਚੁੱਪ ਚਾਣ ਹੋ ਗਿਆ, ਲਾਲ ਸਿੰਘ ਢਾਲ ਅੱਗੇ ਤਾਣ ਕੇ ਖਲੋ ਗਿਆ। ਢਾਲ ਪਿੱਛੇ ਨੈਣਾਂ ਵਿੱਚ ਨੀਰ ਭਰੀ ਜਾਂਦਾ ਸੀ, ਮੀਟੀਆਂ ਸੀ ਅੱਖਾਂ ardaas ਕਰੀ ਜਾਂਦਾ ਸੀ। ਇੰਨੇ ਨੂੰ ਬੰਦੂਕ ਗੁਰੂ ਦੇਵ ਨੇ ਉਠਾਈ ਏ, ਲਾਉਣ ਲਈ ਨਿਸ਼ਾਨਾ ਉਹਨਾਂ ਮੋਢੇ ਨਾਲ ਲਾਈ ਹੈ। ਕਾਹਦੀ ਹੈ ਬੰਦੂਕ ਮੰਨੋ ਰੂਪ ਨਿਰਾ ਕਾਲ ਦਾ, ਤਿੰਨ ਵਾਰੀ ਗੁਰਾਂ ਨੇ ਨਿਸ਼ਾਨਾ ਲਿਆ ਢਾਲ ਦਾ। ਚੌਥੀ ਵੇਰ ਉਹਨਾਂ ਪੂਰੀ ਰੀਝ ਲਾਈ ਏ, ਪਰ ਢਾਲ ਉੱਤੇ ਗੋਲੀ ਉਹਨਾਂ ਤਾਂ ਵੀ ਨਾ ਚਲਾਈ ਏ। ਕੁਝ ਸਿੱਖਾਂ ਕਿਹਾ ਲਾਗੇ ਹੋ ਕੇ ਦਾਤਾਰ ਦੇ, ਮਹਾਰਾਜ ਢਾਲ ਉੱਤੇ ਗੋਲੀ ਕਿਉਂ ਨਹੀਂ ਮਾਰਦੇ?
ਪਾਤਸ਼ਾਹ ਵੇਖਣ ਨੂੰ ਉੱਦਾਂ ਤੇ ਬੰਦੂਕ ਬੜੀ ਸੋਹਣੀ ਐ, ਚੱਲਦੀ ਨਹੀਂ ਹੋਣੀ, ਖਰਾਬ ਹੋ ਗਈ ਹੋਣੀ ਐ। ਤੇ ਹੌਲੀ ਜਿਹੀ ਹੱਸ ਕੇ ਗੁਰਾਂ ਕਿਹਾ ਹੈ, ਸਿੱਖੋ ਢਾਲ ਦਾ ਨਿਸ਼ਾਨਾ ਤਾਂ ਮੈਂ ਚਾਰ ਵੇਰੀ ਲਿਆ ਹੈ। ਗੋਲੀ ਕਿੱਥੇ ਮਾਰਾਂ, ਗੋਲੀ ਕਿੱਥੇ ਮਾਰਾਂ, ਮੈਂ ਹੈਰਾਨ ਹਾਂ ਸਵਾਲ ਤੇ, ਨੌਵੇਂ ਪਾਤਸ਼ਾਹੀਆਂ ਹੱਥ ਰੱਖੇ ਹੋਏ ਆ ਢਾਲ ਤੇ। ਗੋਲੀ ਕਿੱਥੇ ਮਾਰਾਂ, ਮੈਂ ਹੈਰਾਨ ਹਾਂ ਖਿਆਲ ਤੇ, ਨੌਵੇਂ ਪਾਤਸ਼ਾਹੀਆਂ ਹੱਥ ਰੱਖੇ ਹੋਏ ਆ ਢਾਲ ਤੇ। ਢਾਲ ਪਿੱਛੇ ਲਾਲ ਸਿੰਘ ਨੈਣ ਭਰੇ ਹੋਏ ਆ ਤੇ ਢਾਲ ਅੱਗੇ ਗੁਰੂ ਦੇਬਾਂ ਹੱਥ ਧਰੇ ਹੋਏ ਆ। ਸਿੱਖਾਂ ਤਾਈਂ ਕਿਹਾ ਉਸ ਦੁਨੀਆ ਦੇ ਬਾਲੀ ਆ, ਸਿੱਖੋ ਢਾਲ ਉੱਤੇ ਗੋਲੀ ਜੋਗੀ ਥਾਂ ਵੀ ਨਾ ਖਾਲੀ ਆ। ਦਿਲ ਵਿੱਚ ਹੋਇਆ ਜਦੋਂ ਨਿਮਰਤਾ ਦਾ ਵਾਸ ਹੈ, ਹੋ ਗਈ ਸੱਚੇ ਸਿੱਖ ਦੀ ਕਬੂਲ ardaas ਹੈ। ਨਾਲੇ gurbani ਵੀ ਤਾਂ ਸਿੱਖੋ ਇਹੀ ਫਰਮਾਂਦੀ ਹੈ, ਸੱਚੀ ardaas ਕਿਤੇ ਬਿਰਥਾ ਨਾ ਜਾਂਦੀ ਹੈ। ਦਾਤੇ ਨੂੰ ਤਾਂ ਚਾਅ ਰਹਿੰਦਾ ਦਾਤਾਂ ਵਰਤਾਉਣ ਦਾ, ਸਾਨੂੰ ਨਹੀਂ ਤਰੀਕਾ ਆਉਂਦਾ ਝੋਲੀਆਂ ਫੈਲਾਉਣ ਦਾ। ਇਸ ਦਰ ਉੱਤੇ ਪੈਂਦੀਆਂ ਨੇ ਸਭ ਪੂਰੀਆਂ, ਕਰੋ ਅਰਦਾਸਾਂ ਆਸਾਂ ਰਹਿਣ ਨਾ ਅਧੂਰੀਆਂ, ਕਰੋ ਅਰਦਾਸਾਂ ਆਸਾਂ ਰਹਿਣ ਨਾ ਅਧੂਰੀਆਂ।